ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਸਰਾਭਾ, ਜਿਲ੍ਹਾ ਲੁਧਿਆਣਾ ਪਹੁੰਚੇ ਸੀ। ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜੱਦੀ ਘਰ ਆਪਾਂ ਤੁਹਾਨੂੰ ਦਿਖਾਉਂਦੇ ਆ। ਉੱਤੇ ਗਦਰ ਲਹਿਰ ਦਾ ਝੰਡਾ ਲੱਗਿਆ ਹੋਇਆ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਘਰ, ਜੱਦੀ ਘਰ ਦਿਖਾਉਂਦੇ ਆ ਤੁਹਾਨੂੰ ਆਪਾਂ। ਇਹ ਜਾਣਕਾਰੀ ਹੈ ਜੀ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਘਰ ਦੀ। ਸਾਹਮਣੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਬੁੱਤ ਲੱਗਿਆ ਹੋਇਆ ਵਾ। ਬਾਕੀ ਸ਼ਹੀਦਾਂ ਦੀਆਂ ਵੀ ਨਾਲ ਤਸਵੀਰਾਂ ਲੱਗੀਆਂ ਹੋਈਆਂ। ਸ਼ਹੀਦ ਕਰਤਾਰ ਸਿੰਘ ਸਰਾਭਾ, ਜਿਲ੍ਹਾ ਲੁਧਿਆਣਾ, ਜੱਦੀ ਘਰ ਉਹਨਾਂ ਦਾ। ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਵੇਲੇ ਦੀਆਂ ਆਪਾਂ ਮਧਾਣੀ ਕਹਿ ਦਿੰਦੇ ਹਾਂ, ਮਧਾਣੀ ਦੁੱਧ ਰਿੜਕਣ ਵਾਲੀ। ਆਹ ਚੇਅਰ ਹੋ ਗਈ, ਕੁਰਸੀ, ਸਾਰਾ ਸਮਾਨ ਉਹਨਾਂ ਵੇਲੇ ਦਾ, ਸੰਦੂਕ ਹੋ ਗਿਆ, ਚਰਖਾ ਹੋ ਗਿਆ ਅਤੇ ਬਾਕੀ ਆ ਉਹਨਾਂ ਦਾ ਪਲੰਘ ਸਾਹਿਬ। ਸ਼ਹੀਦ ਕਰਤਾਰ ਸਿੰਘ ਸਰਾਭਾ, ਪਿੰਡ ਸਰਾਭਾ, ਜਿਹੜੇ ਉਹ ਆਪਣੇ ਮਹਾਨ ਸ਼ਹੀਦ ਹੋਏ ਨੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਉਹਨਾਂ ਦਾ ਜੱਦੀ ਘਰ ਆ ਇਹ ਪਿੰਡ ਸਰਾਭਾ ਵਿਖੇ। ਇਹ ਤੁਸੀਂ ਦੇਖ ਰਹੇ ਹੋ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਘਰ ਪਿੰਡ ਸਰਾਭਾ ਵਿਖੇ। ਸਾਰਾ ਹੋਮ ਜਮ੍ਹਾਂ ਉਵੇਂ ਹੀ ਆ ਪੁਰਾਣਾ, ਜਿਵੇਂ ਪਹਿਲਾਂ ਸੀ, ਸਾਂਭਿਆ ਗਿਆ ਹੈ। ਬਹੁਤ ਵਧੀਆ ਸੰਭਾਲ ਕੀਤੀ ਗਈ ਆ ਘਰ ਦੀ। ਅਤੇ ਦੋ ਕਮਰੇ ਹੋ ਗਏ, ਦੋ ਕਮਰੇ ਨੇ ਇੱਧਰ, ਦੋ ਕਮਰੇ ਮੂਹਰੇ ਨੇ। ਆਹ ਆਪਣੇ ਬੁੱਕਾਂ ਪਈਆਂ ਨੇ। ਆਹ ਆਪਣਾ ਉੱਤੇ ਆ, ਉੱਤੋਂ ਵੀ ਤੁਹਾਨੂੰ ਦਿਖਾਉਂਦੇ ਆ ਜਾ ਕੇ ਆਪਾਂ। ਵਾਹਿਗੁਰੂ।
ਵੀਰ, ਬਾਹਰ ਜਾ ਸਕਦੇ ਹਾਂ?
ਹਾਂ, ਖੋਲ੍ਹ। ਲਾ ਦੇ, ਠੀਕ ਹੈ।
ਅੱਛਾ, ਓਕੇ ਜੀ। ਦੇਖੋ ਪੁਰਾਣਾ ਇਤਿਹਾਸ ਤੇ ਜਿਵੇਂ ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਘਰ ਆ। ਉੱਤੇ ਦੋ ਕਮਰੇ ਨੇ। ਇਹ ਆਪਣੇ ਪਿੰਡ ਤੋਂ ਨਜ਼ਦੀਕ ਹੀ ਆ ਅਤੇ ਜ਼ਰੂਰ ਦਰਸ਼ਨ ਕਰਵਾਇਓ, ਆਪਣੇ ਬੱਚਿਆਂ ਨੂੰ ਵੀ ਦਿਖਾਇਓ। ਸ਼ਹੀਦਾਂ ਨੇ ਆਪਣੇ ਲਈ ਬਹੁਤ ਵੱਡੇ ਵੱਡੇ ਕੁਰਬਾਨੀ ਦਿੱਤੀ। ਉਹਨਾਂ ਦੀ ਕੁਰਬਾਨੀਆਂ ਦਿੱਤੇ ਕਰਕੇ ਹੀ ਆਪਾਂ ਅੱਜ ਆਜ਼ਾਦੀ ਦੀ ਹਵਾ ਵਿੱਚ ਸਾਹ ਲੈ ਰਹੇ ਹਾਂ ਅਤੇ ਆਪਾਂ ਨੂੰ ਉਹਨਾਂ ਨੇ ਗੁਲਾਮੀ ਦੂਰ ਕੀਤੀ, ਅੰਗਰੇਜ਼ ਭਜਾਏ ਅਤੇ ਆਪਾਂ ਵੀ ਉਹਨਾਂ ਦੇ ਪੂਰਨਿਆਂ 'ਤੇ ਚੱਲਣਾ ਚਾਹੀਦਾ। ਗਦਰ ਪਾਰਟੀ ਦੇ ਪ੍ਰਧਾਨ ਬਾਬਾ ਸੋਹਣ ਸਿੰਘ ਭਕਨਾ ਦੀ ਤਸਵੀਰ।